ਬਾਕੀ ਫੋਨ ਤੇ ਕਲੀਅਰ ਹੋ ਜਾਊਗਾ ਜੀ।
ਠੀਕ ਆ, ਬਾਕੀ ਪਾਪਾ ਨੂੰ ਪਤਾ।
ਹਾਂਜੀ।
ਠੀਕ ਆ, ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਤੋਕੜਾਂ ਗਾਵਾਂ ਬਕਾਊ ਆ ਜੀ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਅਰਸ਼ਦੀਪ ਸਿੰਘ ਜੀ।
ਪਿੰਡ?
ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਗਾਂ ਦੀ ਜਾਣਕਾਰੀ ਦਿਓ ਤੋਕੜਾਂ ਦੀ।
ਇਹ ਵੀ ਇਹ ਗਾਂ ਤੋਕੜ ਆ ਜੀ, ਉਹ ਵੀ ਤੋਕੜਾ।
ਹਾਂਜੀ।
ਗਿਆਰਾਂ ਗਿਆਰਾਂ ਲੀਟਰ ਦੁੱਧ ਆ ਜੀ ਇਹਨਾਂ ਥੱਲੇ।
ਠੀਕ ਆ, ਰੇਟ?
ਰੇਟ ਜੀ ਆਪਾਂ ਫੋਨ ਤੇ ਹੀ ਕਰਾਂਗੇ, ਗੱਭਣਾਂ ਹਲੇ ਹੈ ਨਹੀਂ ਜੀ ਇਹ।
ਠੀਕ ਆ, ਗੱਭਣਾਂ ਹੈ ਨਹੀਂ ਤੇ ਬੱਚੇ ਕੀ ਹੈ ਜੀ?
ਹਾਂਜੀ, ਬੱਚੇ ਵੀ ਕੋਈ ਨਹੀਂ ਜੀ ਇਹਨਾਂ ਥੱਲੇ।
ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ, ਚੰਗਾ ਕੱਦ ਵੱਡਾ। ਲਓ ਜੀ, ਚਾਹੇ ਦੋ ਡੰਗ ਚੋਲੀ ਜੀ ਅਗਲਾ।
ਹਾਂਜੀ,
ਠੀਕ ਹੈ, ਤੋਰੋਗੇ ਮਾੜਾ ਜਿਹਾ, ਮਾੜਾ ਗੇੜਾ ਦਵਾ ਦਿਓ
ਬਾਕੀ ਦੋ ਡੰਗ ਚੋ ਕੇ ਦੇਖ ਸਕਦੇ।
ਇਧਰ ਨੂੰ ਤੋਰ ਦੇ ਤੈਨੂੰ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬੰਦ ਹੋ। ਲਓ ਜੀ, ਬਾਈ ਦਾ ਨੰਬਰ ਲਿਖਾਂਗੇ ਸਕਰੀਨ ਤੇ। ਠੀਕ ਹੈ ਜੀ, ਲਓ ਜੀ। ਹਾਂਜੀ ਵੀ ਦੂਜੀ ਵਾਰ ਦੀ ਜਾਣਕਾਰੀ ਦਿਓ ਜੀ।
ਗਿਆਰਾਂ ਲੀਟਰ ਦੁੱਧ ਆ ਜੀ ਇਹ ਥੱਲੇ।
ਠੀਕ ਹੈ, ਇਹਦੇ ਥੱਲੇ ਵੀ ਗਿਆਰਾਂ ਲੀਟਰ ਹਨਾ।
ਹਾਂਜੀ, ਬੱਚਾ ਇਹਦਾ ਵੀ ਕੋਈ ਨਹੀਂ ਹੈਗਾ ਜੀ।
ਠੀਕ ਹੈ, ਤੋਰ ਦਿਓ ਬਾਈ। ਬੱਚਾ ਇਹਦਾ ਵੀ ਕੋਈ ਨਹੀਂ। ਠੀਕ ਹੈ, ਲਓ ਭਰਾ, ਟੀਕਾ ਟੂਕਾ ਭਰਾ ਬਾਈ ਇਹਦਾ ਇਧਰ ਤੋਰ ਦਿਓ ਬਸ।
ਨਹੀਂ ਜੀ,
ਲਓ ਜੀ,
ਬਾਕੀ ਫੋਨ ਤੇ ਕਲੀਅਰ ਹੋ ਜਾਊਗਾ ਜੀ।
ਠੀਕ ਆ, ਬਾਕੀ ਪਾਪਾ ਨੂੰ ਪਤਾ।
ਹਾਂਜੀ।
ਠੀਕ ਆ, ਲਿਓ। ਲਓ ਭਰਾ, ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ, ਬਾਈ ਜੀ ਹੈ ਨਹੀਂ ਅੱਜ, ਬਾਹਰ ਗਏ ਵੇ ਆ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.